ਜੈ ਮਾਤਾ ਮਸਾਣੀ, ਜੈ ਮਾਤਾ ਮਸਾਣੀ। ਬਠਿੰਡਾ ਤੋਂ ਮੁਕਤਸਰ ਰੋਡ ਰਾਸਤੇ ਦੇ ਵਿੱਚ ਇੱਕ ਪਿੰਡ ਪੈਂਦਾ ਜੀ ਬੁਰਜ ਮਹਿਮਾ, ਜਿੱਥੇ ਮਾਤਾ ਮਸਾਣੀ ਨੇ ਆਪਣਾ ਡੇਰਾ ਲਾਇਆ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਇੱਥੇ ਦਰਸ਼ਨ ਕਰਨ ਅਤੇ ਭਰਾ ਕੇ ਲੈ ਜਾਂਦੀਆਂ ਆਪਣੀਆਂ ਝੋਲੀਆਂ। ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਬੁਰਜ ਮਹਿਮਾ ਦੇ ਵਿੱਚ ਮਾਤਾ ਜੀ ਦੇ ਦਰਬਾਰ ਤੇ ਦਰਸ਼ਨ ਕਰਨ ਲਈ। ਆਓ ਸੰਗਤੇ, ਅੱਜ ਤੁਹਾਨੂੰ ਮਾਤਾ ਦੇ ਦਰਬਾਰ ਦੇ ਅਸੀਂ ਅੱਜ ਦਰਸ਼ਨ ਕਰਾਉਣ ਜਾ ਰਹੇ ਹਾਂ। ਬਾਬਾ ਫਰੀਦ ਦਾ ਕਾਲਜ ਤੁਸੀਂ ਸੁਣਿਆ ਹੋਣਾ, ਬਾਬਾ ਫਰੀਦ ਕਾਲਜ, ਉਸ ਤੋਂ ਥੋੜ੍ਹੀ ਜਿਹੀ ਦੂਰੀ ਤੇ ਅੱਗੇ ਇੱਕ ਖੱਬੇ ਪਾਸੇ ਰਸਤਾ ਮੁੜਦਾ ਜੀ। ਲਓ ਜੀ, ਆਪਾਂ ਰਸਤੇ ਮੁੜ ਚੱਲੇ ਹਾਂ ਜੀ। ਲਓ ਜੀ, ਇਹ ਰਸਤਾ ਮਾਤਾ ਦੇ ਦਰਬਾਰ ਨੂੰ ਜਾਂਦਾ, ਪਿੰਡ ਬੁਰਜ ਮਹਿਮਾ ਨੂੰ ਜਾਂਦਾ, ਜਿੱਥੇ ਬਹੁਤ ਹੀ ਭਾਰੀ ਇਕੱਠ ਦੇ ਵਿੱਚ ਚੌਂਕੀਆਂ ਲੱਗਦੀਆਂ ਨੇ, ਮੇਲਾ ਲੱਗਦਾ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਲਓ ਜੀ, ਆਪਾਂ ਬਿਲਕੁਲ ਹੁਣ ਮਾਤਾ ਦੇ ਦਰਬਾਰ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਜੈ ਮਾਤਾ ਮਸਾਣੀ। ਲਓ ਜੀ, ਜੋ ਤੁਸੀਂ ਆਹ ਦੁਕਾਨਾਂ ਦੇਖ ਰਹੇ ਹੋ, ਮੇਲੇ ਦੇ ਵਿੱਚ ਤੁਸੀਂ ਇਹ ਦੁਕਾਨਾਂ ਦੇ ਵਿੱਚ ਪੂਰੇ ਭਾਰੀ ਇਕੱਠ ਦੇਖ ਸਕਦੇ ਹੋ। ਇਹ ਦੁਕਾਨਾਂ ਦੇ ਵਿੱਚ ਤੁਹਾਨੂੰ ਮਾਤਾ ਜੀ ਦਾ ਸ਼ਿੰਗਾਰ, ਨਾਰੀਅਲ, ਪ੍ਰਸ਼ਾਦ ਕੁਛ ਵੀ ਲੈਣਾ ਮਾਤਾ ਜੀ ਦੇ ਚੜਾਉਣ ਖਾਤਰ ਤੁਸੀਂ ਲੈ ਸਕਦੇ ਹੋ। ਇਹ ਦੂਸਰਾ ਗੇਟ ਹੈ ਜੀ, ਜਿੱਥੋਂ ਮਾਤਾ ਜੀ ਦੇ ਦਰਸ਼ਨ ਹੁੰਦੇ ਨੇ। ਚਲੋ ਅੰਦਰ ਚੱਲਦੇ ਹਾਂ ਜੀ। ਜੈ ਮਾਤਾ ਮਸਾਣੀ, ਜੈ ਮਾਤਾ ਮਸਾਣੀ। ਬੇੜੇ ਪਾਰ ਕਰੀ ਮਾਤਾ ਸਭ ਭਗਤਾਂ ਦੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੀ, ਸਭ ਦੀਆਂ ਬੱਚਿਆਂ ਦੀਆਂ। ਜੈ ਦੇਵੀ। ਲਓ ਜੀ, ਖੱਬੇ ਪਾਸੇ ਜੋ ਤੁਸੀਂ ਇੱਕ ਹਾਲ ਦੇਖ ਰਹੇ ਹੋ, ਇਹ ਲੰਗਰ ਹਾਲ ਹੈ, ਜਿੱਥੇ ਸੰਗਤਾਂ ਲੰਗਰ ਛਕਦੀਆਂ ਨੇ। ਤੇ ਜੋ ਸਾਹਮਣੇ ਤੁਸੀਂ ਝੰਡਾ ਦੇਖ ਰਹੇ ਹੋ, ਇੱਥੇ ਮਾਤਾ ਜੀ ਦੀ ਮਿੱਟੀ ਕੱਢੀ ਜਾਂਦੀ ਹੈ। ਹਰ ਸਾਲ ਇੱਥੇ ਮਿੱਟੀ ਕੱਢੀ ਜਾਂਦੀ ਹੈ। ਜਿਸ ਦੀ ਵੀ ਸੁੱਖ ਪੂਰੀ ਹੁੰਦੀ ਹੈ, ਉਹ ਜਦੋਂ ਸੁੱਖ ਲਾਉਣ ਆਉਂਦੇ ਹੈ ਤਾਂ ਮਾਤਾ ਜੀ ਦੇ ਇੱਥੇ ਦਰਬਾਰ 'ਤੇ ਆ ਕੇ ਮਿੱਟੀ ਕੱਢਦੇ ਨੇ। ਆ ਜਿੰਨਾ ਤੁਸੀਂ ਹਾਲ ਦੇਖ ਰਹੇ ਹੋ, ਮੇਲੇ ਦੇ ਵਿੱਚ ਇਸ ਹਾਲ ਦੇ ਵਿੱਚ ਦੀਵਾਨ ਸਜਾਏ ਜਾਂਦੇ ਆ, ਚੌਂਕੀਆਂ ਸਜਾਈਆਂ ਜਾਂਦੀਆਂ, ਬਾਬੇ ਆਪਣੀ ਹਾਜ਼ਰੀਆਂ ਲੈ ਕੇ ਦੁਨੀਆ ਦੇ ਭਲੇ ਕਰਦੇ ਨੇ। ਜੈ ਮਾਤਾ ਮਸਾਣੀ। ਜੋ ਇਹ ਵੀਡੀਓ ਦੇਖ ਰਹੇ ਨੇ, ਮਾਤਾ ਇਹਨਾਂ ਦੇ ਵੀ ਬੇੜੇ ਪਾਰ ਕਰੀ, ਇਹਨਾਂ ਦੇ ਵੀ ਆਸ ਮੁਰਾਦ ਪੂਰੀ ਕਰੀ। ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ, ਤੁਸੀਂ ਮਾਤਾ ਮਸਾਣੀ ਦੇ ਬਿਲਕੁਲ ਤੁਸੀਂ ਦਰਬਾਰ ਦੇ ਵਿੱਚੋਂ ਇਹ ਖੂਬਸੂਰਤ ਤਸਵੀਰਾਂ ਆ। ਮਾਤਾ ਜੀ ਦਾ ਧਾਮ ਹੈ, ਮਾਤਾ ਬੁਰਜਾ ਵਾਲੀ ਦਾ, ਮਾਤਾ ਮਸਾਣੀ ਦਾ, ਜਿੱਥੇ ਹਰ ਸਾਲ ਝੋਲੀਆਂ ਭਰਦੀਆਂ, ਹਰੇਕ ਦੀਆਂ ਖਾਲੀ ਝੋਲੀਆਂ ਭਰੀਆਂ ਜਾਂਦੀਆਂ। ਲਓ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਦੇ ਦਰਸ਼ਨ ਕਰਾਉਣ, ਜਿੱਥੇ ਮਾਤਾ ਜੀ ਨੇ ਆਪਣਾ ਡੇਰਾ ਲਗਾਇਆ। ਬਿਨਾਂ ਕਰਮਾਂ ਤੋਂ ਭਗਤੋ ਦਰਸ਼ਨ ਨਹੀਂ ਹੁੰਦੇ। ਅੱਜ ਤੁਸੀਂ ਦਰਸ਼ਨ ਕਰ ਰਹੇ ਹੋ ਮਾਤਾ ਦੇ ਦਰਬਾਰ ਦੇ ਵਿੱਚ। ਕਹਿੰਦੇ ਆ ਜਿਹਨੂੰ ਮਾਤਾ ਬੁਲਾਉਂਦੀ ਆ ਉਹੀ ਦਰਸ਼ਨ ਕਰਦੇ ਨੇ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਜਿਹਨੂੰ ਦਾਤੀ ਖੁਦ ਸੱਦਦੀ ਹੈ।
ਜੈ ਮਾਤਾ ਦੀ, ਜੈ ਮਾਤਾ ਦੀ। ਆ ਜੋ ਗੇਟ ਦੇਖ ਰਹੇ ਹੋ, ਇੱਥੇ ਮਾਤਾ ਜੀ ਦੀ ਕੱਚੀ ਲੱਸੀ ਪਾਈ ਜਾਂਦੀ ਹੈ, ਅਨਾਜ ਵਗੈਰਾ ਪਾਇਆ ਜਾਂਦਾ ਹੈ। ਲਓ ਜੀ, ਸਾਹਮਣੇ ਜੋ ਤੁਸੀਂ ਦਰਬਾਰ ਦੇਖ ਰਹੇ ਹੋ, ਇਹ ਦਰਬਾਰ ਹੈ ਬਾਬਾ ਜੰਡ ਵਾਲਾ, ਬਾਬਾ ਖੇਤਰਪਾਲ ਬਾਬਾ। ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਬਾਬੇ ਖੇਤਰਪਾਲ ਜੀ ਦੇ। ਜਿਸ ਦੇ ਔਲਾਦ ਨਹੀਂ ਹੁੰਦੀ, ਕਿਹਾ ਜਾਂਦਾ ਹੈ ਤੇ ਬਾਬੇ ਖੇਤਰਪਾਲ ਨੂੰ ਜੋ ਵੀ ਸੱਚੇ ਦਿਲੋਂ ਯਾਦ ਕਰਦਾ, ਮੰਨਦਾ, ਬਾਬਾ ਜੀ ਉਸ ਨੂੰ ਮਿੱਠੀ ਮੁਰਾਦ ਪੁੱਤਰ ਦੀ ਬਖਸ਼ਿਸ਼ ਜ਼ਰੂਰ ਕਰਦੇ ਨੇ। ਲਓ ਜੀ, ਕਰੋ ਦਰਸ਼ਨ। ਜੈ ਬਾਬਾ ਖੇਤਰਪਾਲ। ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੀ ਬਾਬਾ, ਸਭ ਦੀਆਂ ਝੋਲੀਆਂ ਭਰੀ, ਸਭ ਦੀਆਂ ਦੁੱਖ, ਸਭ ਦੀਆਂ ਪਰੇਸ਼ਾਨੀਆਂ ਦੂਰ ਕਰੀ ਬਾਬਾ। ਜੋ ਵੀਡੀਓ ਦੇਖ ਰਹੇ ਨੇ, ਉਹਨਾਂ ਦੀਆਂ ਸਭ ਦੀਆਂ ਦਿਲ ਦੀ ਮਨੋਕਾਮਨਾ ਪੂਰੀਆਂ ਕਰੀ ਬਾਬਾ, ਸਭ ਦੀ ਹਾਜ਼ਰੀਆਂ ਪੂਰੀ ਕਰੀ ਬਾਬਾ ਖੇਤਰਪਾਲ ਜੀ। ਜੈ ਬਾਬਾ ਖੇਤਰਪਾਲ ਜੀ। ਬਹੁਤ ਹੀ ਖੂਬਸੂਰਤ ਤਸਵੀਰਾਂ ਬਾਬਾ ਜੀ ਦੇ ਦਰਬਾਰ ਦੀਆਂ। ਬਾਬਾ ਜੀ ਦੇ ਚਿਰਾਗ ਰੋਸ਼ਨ ਹੋ ਰਹੇ ਨੇ, ਦਰਸ਼ਨ ਤੁਸੀਂ ਕਰ ਸਕਦੇ ਹੋ ਇੱਥੇ। ਲਓ ਜੀ, ਹੁਣ ਮਾਤਾ ਜੀ ਦੇ ਦਰਸ਼ਨ ਆਪ ਜੀ ਨੂੰ ਕਰਵਾਉਣ ਜਾ ਰਹੇ ਹਾਂ। ਲਓ ਸੰਗਤੇ, ਤੁਸੀਂ ਹੁਣ ਦਰਸ਼ਨ ਕਰ ਸਕਦੇ ਹੋ ਮਾਤਾ ਮਸਾਣੀ ਦੇ, ਬੁਰਜਾ ਵਾਲੀ ਦੇ। ਜੈ ਮਾਤਾ ਮਸਾਣੀ, ਜੈ ਮਾਤਾ ਮਸਾਣੀ। ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੀ, ਸਭ ਦੀਆਂ ਦਿਲ ਦੀਆਂ ਮਨੋਕਾਮਨਾ ਪੂਰਨ ਕਰੀ। ਜੋ ਭਗਤ ਇਹ ਵੀਡੀਓ ਦੇਖ ਰਹੇ ਨੇ ਮਾਤਾ, ਉਹਨਾਂ ਦਾ ਬੇੜਾ ਬੰਨੇ ਲਾ ਦੇ, ਉਹਨਾਂ ਦੀਆਂ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਦੇ, ਆਸ ਮੁਰਾਦ ਪੂਰੀ ਕਰੀ। ਲਓ ਸੰਗਤੇ, ਤੁਸੀਂ ਦਰਸ਼ਨ ਕਰ ਸਕਦੇ ਹੋ ਮਾਤਾ ਮਸਾਣੀ ਦੇ ਦਰਬਾਰ ਦੇ ਵਿੱਚ, ਮਾਤਾ ਜੀ ਦੇ ਭਵਨ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਜੈ ਮਾਤਾ ਦੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਸੰਗਤੇ, ਆਪਣਾ ਚੈਨਲ ਪੀਰ ਦਾ ਗੁਲਾਮ ਤੁਹਾਡਾ ਆਪਣਾ ਚੈਨਲ ਹੈ। ਲਓ ਸੰਗਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਜੈ ਮਾਤਾ ਮਸਾਣੀ।